ਜੈ ਬਾਬਾ ਸੁਖਾਨੰਦ, ਜੈ ਬਾਬਾ ਮੱਠ, ਤੁਹਾਡੀ ਸਦਾ ਹੀ ਜੈ। ਬਹੁਤ ਹੀ ਭਾਗਾਂ ਵਾਲਾ ਦਿਨ, ਸੋਮਵਾਰ 8 ਸਤੰਬਰ 2025, 24 ਭਾਦੋਂ, ਸਵੇਰ ਦੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ। ਤੁਸੀਂ ਵੀ ਬਾਬਾ ਮੱਠ ਜੀ ਦੇ ਦਰਬਾਰ ਤੇ ਆਓ। ਇਸ ਸਥਾਨ ਤੋਂ ਜੋ ਵੀ ਮੰਗੋਗੇ, ਬਾਬਾ ਜੀ ਤੁਹਾਡੀ ਹਰ ਮਨੋਕਾਮਨਾ ਪੂਰਨ ਕਰਨਗੇ, ਕਿਉਂਕਿ ਇਹ ਦਰ ਉਹ ਦਰ ਹੈ ਜਿੱਥੇ ਹਰ ਭਗਤ ਦੀ ਝੋਲੀ ਭਰੀ ਜਾਂਦੀ ਹੈ। ਇੱਥੇ ਸੱਚ ਅਤੇ ਝੂਠ ਦਾ ਨਿਬੇੜਾ ਹੁੰਦਾ ਹੈ। ਇਸ ਸਥਾਨ ਦੀ ਕੋਈ ਵੀ ਝੂਠੀ ਸਹੁੰ ਨਹੀਂ ਖਾਂਦਾ, ਕਿਉਂਕਿ ਇਹ ਇਤਿਹਾਸਕ ਸਥਾਨ ਤਪਾ ਨਗਰੀ ਦੇ ਵਿੱਚ ਸਥਿਤ ਹੈ ਬਾਬਾ ਮੱਠ ਜੀ ਦਾ। ਇਸ ਨੂੰ ਇਲਾਕੇ ਦੀ ਸੁਪਰੀਮ ਕੋਰਟ ਵੀ ਕਿਹਾ ਜਾਂਦਾ ਹੈ। ਆਓ, ਤੁਸੀਂ ਵੀ ਦਰਸ਼ਨ ਕਰੋ। ਜੈ ਬਾਬਾ ਮੱਠ।